ਅੱਜ ਹਲਕਾ ਡੇਰਾ ਬਾਬਾ ਨਾਨਕ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੇ ਪਿੰਡ ਸ਼ਾਹਪੁਰ ਗੁਰਾਇਆ ਦੀ ਦਾਣਾ ਮੰਡੀ ਵਿੱਚ ਮੰਡੀਕਰਨ ਬੋਰਡ ਵੱਲੋਂ ਬਣਾਏ ਜਾ ਰਹੇ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਗਿਆ। ਇਸ ਮੌਕੇ ਮਾਰਕੀਟ ਕਮੇਟੀ ਚੇਅਰਮੈਨ ਜਗਜੀਤ ਸਿੰਘ ਕਾਹਲੋਂ, ਮੰਡੀਕਰਨ ਬੋਰਡ ਦੇ ਐਕਸੀਅਨ ਬਲਦੇਵ ਸਿੰਘ, ਐਸਡੀਓ ਅਸ਼ੋਕ ਕੁਮਾਰ, ਜੇਈ ਜਸਵਿੰਦਰ ਸਿੰਘ, ਸੁਪਰਵਾਈਜ਼ਰ ਕੁਲਦੀਪ ਸਿੰਘ ਅਤੇ ਹੋਰ ਅਧਿਕਾਰੀ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਪੁੱਤਾਂ ਵਾਂਗਰ ਪਾਲੀ ਫਸਲ ਦੀ ਸਾਂਭ ਸੰਭਾਲ ਲਈ ਪੰਜਾਬ ਭਰ ਦੀਆਂ ਦਾਣਾ ਮੰਡੀਆਂ ਵਿੱਚ ਸ਼ੈੱਡ ਬਣਾਏ ਜਾ ਰਹੇ ਹਨ, ਜਿਸ ਦੇ ਤਹਿਤ ਅੱਜ ਪਿੰਡ ਸ਼ਾਹਪੁਰ ਗੁਰਾਇਆ ਦੇ ਫੋਕਲ ਪੁਆਇੰਟ ਦਾਣਾ ਮੰਡੀ ਵਿੱਚ 26 ਲੱਖ ਦੀ ਕੀਮਤ ਨਾਲ ਬਣਨ ਜਾ ਰਹੇ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਗਿਆ ਹੈ, ਜੋ ਕਿ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਬਣ ਕੇ ਤਿਆਰ ਹੋਵੇਗਾ ਤੇ ਇਸ ਦੇ ਨਾਲ ਹੀ ਪਿੰਡ ਵਡਾਲਾ ਬਾਂਗਰ ਦੇ ਦਾਣਾ ਮੰਡੀ ਵਿੱਚ ਬਣ ਕੇ ਤਿਆਰ ਹੋਏ ਸ਼ੈੱਡ ਦਾ ਉਦਘਾਟਨ ਕੀਤਾ ਗਿਆ ਹੈ। ਰੰਧਾਵਾ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਦਾਣਾ ਮੰਡੀਆਂ ਵਿੱਚ ਬਣ ਰਹੇ ਸ਼ੈੱਡ ਬਰਸਾਤੀ ਦਿਨਾਂ ਵਿੱਚ ਵੱਡੇ ਕਾਰਗਰ ਸਾਬਤ ਹੋਣਗੇ ਤੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੇਗੀ। Bureau report, all Punjab news.
ਅੱਜ ਫੋਕਲ ਪੁਆਇੰਟ ਸ਼ਾਹਪੁਰ ਗੁਰਾਇਆ 'ਚ ਜਿਹੜਾ ਮੰਡੀ ਤੇ ਆਪਾਂ ਇੱਕ ਸ਼ੈੱਡ ਬਣਨ ਜਾ ਰਿਹਾ, ਜਿਹਦੀ ਕੀਮਤ ਲਗਭਗ 26 ਲੱਖ ਰੁਪਈਆ ਲਾਗਤ ਇਹਦੀ ਲੱਗਣੀ ਹੈ, ਜਿਹੜਾ ਸ਼ੈੱਡ ਬਣ ਕੇ ਤਿਆਰ ਹੋਣਾ। ਤੇ ਕਿਸਾਨਾਂ ਦੀ ਸਹੂਲਤ ਵਾਸਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ 'ਚ ਇਹ ਸ਼ੈੱਡ ਜਿਹੜਾ ਬਣ ਕੇ ਤਿਆਰ ਹੋ ਰਿਹਾ। ਇਹਦੇ ਨਾਲ ਬਾਰਿਸ਼ਾਂ ਦੇ ਸਮੇਂ 'ਚ ਕਿਸਾਨਾਂ ਨੂੰ ਕਾਫੀ ਰਾਹਤ ਵੀ ਮਿਲੇਗੀ ਕਿ ਉਹਨਾਂ ਦੀ ਫਸਲ ਜਿਹੜੀ ਲਿਆਂਦੀ ਆ, ਉਹ ਸ਼ੈੱਡ ਦੇ ਥੱਲੇ ਸਟੋਰ ਹੋ ਜਾਇਆ ਕਰੇਗੀ। ਇਸ ਕਰਕੇ ਕਿਸਾਨਾਂ ਦੇ ਸਹੂਲਤਾਂ ਵਾਸਤੇ ਇਹ ਅੱਜ ਜਿਹੜਾ ਨੀਂਹ ਪੱਥਰ ਇਹਦਾ ਆਪਾਂ ਰੱਖਿਆ।
ਇਹ ਸਰ ਕਿੰਨੇ ਚਿਰ 'ਚ ਜਿਹੜਾ ਬਣ ਕੇ ਤਿਆਰ ਹੋਏਗਾ ਜੀ?
ਸੀਜ਼ਨ ਤੋਂ ਕੋਸ਼ਿਸ਼ ਸਾਡੀ ਇਹੀ ਹੈ ਕਿ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ ਇਹ ਸ਼ੈੱਡ ਬਣ ਕੇ ਜਿਹੜਾ ਤਿਆਰ ਹੋ ਜਾਏ।
ਰੰਧਾਵਾ ਸਾਹਿਬ, ਕੱਲ੍ਹ ਇੱਕ ਅਕਾਲੀ ਦਲ ਦੀਆਂ ਦੋ ਮੀਟਿੰਗਾਂ ਹੋਈਆਂ ਵੱਖ ਵੱਖ ਧੜੇ ਦੀਆਂ, ਗੁੱਟਬਾਜ਼ੀ ਜਿਹੜੀ ਉਹਨੇ ਸਾਫ਼ ਨਜ਼ਰ ਆਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਤਾਂ ਅਕਾਲੀ ਦਲ ਵਾਲੇ ਦੱਸ ਸਕਦੇ ਨੇ, ਮੈਂ ਅਕਾਲੀ ਦਲ ਦੀ ਗੱਲ ਕੀ ਕਰਾਂਗਾ। ਇਸ ਕਰਕੇ ਹਰ ਇੱਕ ਪਾਰਟੀ ਦਾ ਆਪੋ ਆਪਣਾ ਕੰਮ ਹੈ। ਜਿਮਨੀ ਇਲੈਕਸ਼ਨਾਂ ਜਿਵੇਂ ਪੰਜਾਬ 'ਚ ਹੋਣੀਆਂ, ਸਾਰੀਆਂ ਹੀ ਪਾਰਟੀਆਂ ਜਿਹੜੀਆਂ ਆਪਣੇ ਆਪਣੇ ਉਮੀਦਵਾਰ ਦੀ ਜਿਹੜੀ ਆ ਉਹ ਕਰ ਰਹੇ ਨੇ ਕਿ ਕਿਹੜੇ ਕਿਹੜੇ ਵਧੀਆ ਉਮੀਦਵਾਰ ਆਪਣੇ ਲੱਭ ਰਹੇ ਨੇ। ਤੇ ਉਹਦੇ ਸਬੰਧ 'ਚ ਜਿਹੜੀ ਆ ਕੱਲ੍ਹ ਮੀਟਿੰਗ ਡੇਰਾ ਬਾਬਾ ਨਾਨਕ 'ਚ ਹੋਈ ਆ। ਹਰ ਇੱਕ ਨੇ ਆਪੋ ਆਪਣਾ ਦਾਅਵਾ ਜਿਹੜਾ ਉਹਦੇ 'ਚ ਰੱਖਿਆ, ਜੋ ਮੈਂ ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਦੇਖਿਆ। ਤੇ ਜਿਮਨੀ ਚੋਣ ਨੂੰ ਲੈ ਕੇ ਹੋਈ ਹੈ ਜਿਹੜੀ ਇਹ ਮੀਟਿੰਗ ਉਹਨਾਂ ਦੀ ਹੋਈ।
ਸਰ, ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਿਹੜੇ ਅੱਜ ਜਿਹੜੇ ਨੀਂਹ ਪੱਥਰ ਰੱਖੇ ਜਾ ਰਹੇ ਨੇ?
ਇਸ ਤੋਂ ਬਾਅਦ ਆਪਾਂ ਜਾਣਾ ਵਡਾਲਾ ਬਾਂਗਰ, ਉੱਥੇ ਵੀ ਸ਼ੈੱਡ ਬਣ ਕੇ ਤਿਆਰ ਹੋ ਗਿਆ, ਉਹਦਾ ਉਦਘਾਟਨ ਵੀ ਜਿਹੜਾ ਅੱਜ ਆਪਾਂ ਕਰਨਾ ਹੈ।
ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਦੀ ਅਗਵਾਈ ਹੇਠ ਸ਼ਾਹਪੁਰ ਗੁਰਾਇਆ 'ਚ ਫੋਕਲ ਪੁਆਇੰਟ 'ਚ ਜੋ ਸ਼ੈੱਡ ਦਾ ਨੀਂਹ ਪੱਥਰ ਰੱਖਿਆ ਗਿਆ ਕਿਸਾਨਾਂ ਦੀ ਸਹੂਲਤ ਵਾਸਤੇ ਆ, ਜਿਹਦੇ ਕਰਕੇ ਬਾਰਿਸ਼ਾਂ ਤੋਂ ਰਾਹਤ ਮਿਲੇਗੀ ਕਿਸਾਨਾਂ ਨੂੰ ਤੇ ਤਕਰੀਬਨ ਕੋਈ 26 ਲੱਖ ਦੇ ਐਸਟੀਮੇਟ ਦੇ ਵਿੱਚ ਇਹ ਬਣ ਜਾ ਰਿਹਾ।